ਦੀ ਸਟਰਗਲਿੰਗ ਸਟੋਰੀ ਆ।
ਜਦੋਂ ਮੇਰਾ ਅੰਸ਼ ਮਸ਼ਹੂਰ ਹੋ ਗਿਆ ਨਾ।
ਹਾਂ, ਅੱਜ ਮੁੰਡੇ ਦੀ ਸਟਰਗਲਰ ਸਟੋਰੀ ਸੁਣਾਉਣ ਲੱਗੇ ਆ।
ਹਾਸੇ ਵਾਲੀ ਗੱਲ ਹੀ ਆ ਇੱਕ।
ਸਟੋਰੀ ਹੈਗਾ ਤੇ ਹਾਸਾ ਹੀ ਆ। ਇਹ ਨਾ ਕੰਮ ਕਰਦਾ ਡੈਡੀ ਦੇ ਨਾਲ 15 ਰੁਪਏ ਘੰਟਾ। ਇਹ 15 ਰੁਪਏ ਘੰਟਾ ਕਰਦਾ ਤੇ 2 ਦਿਨ ਕੰਮ ਕੀਤਾ ਵਾ, 100 ਰੁਪਈਆ ਬਣ ਗਿਆ। ਤੇ ਅੱਜ ਵੇਖਿਆ ਤੇ ਕੱਛਾ ਪਾੜ ਗਿਆ। ਤੇ ਮੈਂ ਕਿਹਾ ਪਹਿਲੀ ਕਮਾਈ ਦੇ ਕੱਛੇ ਲੈ।
ਇਹਦੀ ਮਾਂ ਕਹਿੰਦੀ ਹੱਸਣ ਲੱਗ ਪਿਆ। ਮੈਂ ਤੇਰਾ 100 ਰੁਪਇਆ ਵਿਚਾਰੇ ਨੇ ਮੈਨੂੰ ਲਿਆ ਕੇ ਫੜਾਇਆ।
ਪਹਿਲੀ ਕਮਾਈ ਦੇ ਕੱਛੇ ਲਿਆਂਦੇ ਸੀ।
ਦੋ ਕੱਛੇ ਲਿਆਇਆ ਪੁੱਤ, ਲੈ ਆਇਆ, ਫਿਰ ਕੀ ਹੋ ਗਿਆ?
ਮੈਂ ਆਪਣੇ ਪੁੱਤ ਪੁੱਤ ਦੱਸਿਆ ਕਰੂੰਗਾ।
ਦੱਸਿਆ ਕਰੂੰਗਾ। ਜਦੋਂ ਮੈਂ 13 ਸਾਲਾਂ ਦਾ ਸੀ ਨਾ, ਮੈਂ 2 ਦਿਨਾਂ 'ਚ 100 ਰੁਪਇਆ ਕਮਾਇਆ ਤੇ ਮੈਂ ਦੋ ਕੱਛੇ ਖਰੀਦੇ।
ਕੱਛੇ ਖਰੀਦੇ।
ਉਹ ਵੀ 120 ਦੇ ਆਉਣੇ, 20 ਮੇਰੇ ਪਿਓ ਨੇ ਪਾਏ।
ਹਾਂ।
ਇਹ ਨਹੀਂ ਵੱਧ ਆਉਂਦੇ ਆ।
ਪਿਓ ਨੇ।
ਕਿੰਨੇ ਦੇ ਆਉਂਦੇ ਭਲਾ ਦੋ ਇਹਦੇ? 150 ਦੇ ਆਉਣੇ ਆ ਅੰਡਰਵੇਅਰ ਅੰਸ਼ ਦੇ।
ਮੇਰੇ ਪਿਓ ਨੇ ਪਾਏ 50 ਰੁਪਏ, ਮੇਰੇ ਪਿਓ ਨੇ ਪਾਏ ਤੇ 100 ਮੈਂ ਕਮਾਇਆ। ਉਂਗਲਾਂ ਕਰ ਕਰ ਦੱਸਣਾ ਇਹਨੇ।
ਮੇਰੀ ਸਟਰਗਲ ਏਡੀ ਜੇ।
ਉਹ ਟਾਈਮ ਕਿਹੜਾ ਸੀ, ਉਦੋਂ 75 ਦਾ ਕੱਛਾ ਆ ਜਾਂਦਾ ਹੁੰਦਾ ਤੇ ਅੱਜ ਕੁੜੀਆ ਵਾ 1500 ਦਾ ਕੱਛਾ ਹੀ ਆਉਣ ਡਿਆ, ਉਦੋਂ 1500 ਦਾ ਹੋ ਜਾਣਾ ਵਾ।
15 ਰੁਪਏ ਘੰਟਾ ਦਿਹਾੜੀ ਕੀਤੀ ਮੈਂ, 15 ਰੁਪਏ।
ਪਹਿਲੀ ਦਿਹਾੜੀ ਮੈਂ 15 ਰੁਪਏ ਘੰਟਾ ਲਾਈ।
ਹਾਂ, ਹੁਣ ਮੇਰਾ ਅੰਸ਼ ਦਾ ਇਹ ਨਾ ਕੰਮ।
ਉਦੋਂ ਜੋ ਮਰਜ਼ੀ, ਉਦੋਂ ਨਾ 50 ਰੁਪਏ ਵੀ ਬੜੇ ਹੁੰਦੇ ਸੀ ਦਿਨ ਦੇ।
50 ਰੁਪਏ ਵੀ ਮੇਰੇ ਤੋਂ ਮੁੱਕਦੇ ਨਹੀਂ ਹੁੰਦੇ।
ਉਹ ਤਾਂ 20 ਮੈਂ ਮੁਫਤ 'ਚ ਦਾਦੇ ਕੋਲ ਲੈ ਖਾ ਲੈਣਾ, ਫਿਰ ਇੱਕ ਦਿਨ ਮੇਰੀ
ਅਸੀਂ ਨਾ, ਮੈਨੂੰ ਨਾ, ਮੈਂ ਅੰਸ਼ ਜਿੱਡਾ ਸੀ, ਅੰਸ਼ ਦਾ ਨਿੱਕਾ ਥੋੜਾ ਜਿਹਾ, ਤੇ ਸਾਡੇ ਆਪ ਨਾ ਆਇਆ, ਪਤਾ ਨਹੀਂ ਪ੍ਰਾਹੁਣੇ ਆਏ, ਮਾਮੇ ਨਹੀਂ ਪਤਾ ਕੌਣ ਆਇਆ, ਤੇ ਮੈਨੂੰ ਨਾ 50 ਰੁਪਏ ਦੇ ਗਿਆ। ਤੇ ਜੇ ਦੇਈ ਜਾਂਦੇ ਜਵਾਕ ਨੂੰ, ਤੇ ਘਰ ਦੇ ਤੇ ਰਹਿ ਕੇ ਲਾਲਚ ਚ ਕਿ ਯਾਰ ਕੋਈ ਨਹੀਂ ਲੈ ਲਾਂਗੇ, ਇਹਨੇ ਕਿਹੜੇ ਖਰਚਣੇ। ਮੈਂ ਤੇ ਸੱਤਾ ਰੱਖਿਆ ਹੁੰਦਾ ਸੀ। ਹਾਂ।
ਸੱਤਾ ਨਹੀਂ, 500 ਦੇ ਸਾਰਾ ਮੈਨੂੰ 10 ਦਿਨ ਬਾਅਦ ਪੁੱਠਾ ਟੰਗ ਲਿਆ।
ਨਹੀਂ, ਨਹੀਂ, ਸੱਤਾ। ਅਸੀਂ ਨਾ ਉੱਥੇ ਦੁਕਾਨ ਸੀ ਤੇ ਕਿਸਮਤ ਪੁੜੀ ਪੁੱਟੀ ਦੀ ਹੁੰਦੀ ਸੀ ਰੁਪਈਏ ਚ।
ਆਹੋ।
ਅਸੀਂ ਕਿਸਮਤ ਪੁੜੀ ਇੱਕ ਪੁੱਟ, ਦੋ ਪੁੱਟ, 50 ਦੀਆਂ ਕਿਸਮਤ ਪੁੜੀਆਂ ਪੁੱਟ ਕੇ।
50ਵਾਂ ਦੀਆਂ ਹੀ।
ਵਿੱਚੋਂ ਕਿਸਮਤ ਪੁੜੀ ਦੇ ਵਿੱਚ ਚੂਰਨ ਨਿਕਲਦਾ ਹੁੰਦਾ ਸੀ ਥੋੜ੍ਹਾ ਜਿਹਾ।
ਚੂਰਨ ਆਹੋ, ਆਹੋ, ਨਿਕਲਦਾ ਸੀ।
ਤੇ ਉਹ 50 ਦੀਆਂ ਕਿਸਮਤ ਪੁੜੀਆਂ ਪੁੱਟ ਕੇ ਪਹਿਲਾਂ ਵੱਜੀਆਂ ਮੈਨੂੰ। ਮੁੜ ਕੇ 3 ਕੁ ਵਜੇ ਸੱਤਾ ਆ ਗਿਆ, ਸੱਤੇ ਨੂੰ ਇੱਥੇ ਕਿੱਕਰ ਹੁੰਦੀ ਪੁੱਟਾ ਲਮਕਾ ਕੇ ਪਿਆ।
ਕਿ ਤੂੰ ਸਾਡੇ 50 ਖਰਚਾ ਤੇ।
50 ਖਰਚਾ ਤੇ।
50, ਹਾਂ।
ਉਹਨੂੰ ਕਿਸੇ ਦਾ ਚੇਤਾ ਕਰਾਉਣਾ।
ਤੇ ਮੇਰੀ ਮਾਸੀ ਵੀ ਅੰਸ਼, ਮੇਰਾ ਵੀ ਕਿੱਸਾ ਸੁਣ ਲਾ 50 ਰੁਪਈਆਂ ਦਾ ਵੇਲਾ ਐ ਤੇ ਮੇਰੀ ਮਾਸੀ ਆਈ, ਮੈਨੂੰ 50 ਰੁਪਏ ਦੇ ਗਈ। ਮੈਂ ਤੇਰੇ ਤੋਂ ਨਿੱਕੀ ਹੋਵਾਂਗੀ ਸ਼ਾਇਦ। ਤੇ ਮੇਰੇ ਡੈਡੀ ਨੇ ਫੜ ਲਏ ਮੇਰੇ ਕੋਲ 50 ਰੁਪਏ। ਤੇ ਮੈਂ ਨਹੀਂ ਛੱਡੀ ਗੱਲ, ਮੇਰੇ 50 ਦੇ ਦੇ, ਮੈਂ ਗੁੱਡੀ ਲੈਣੀ ਆ, ਮੇਰੇ 50 ਦੇ ਦੇ। ਉਹ ਕਹਿੰਦਾ, ਪੁੱਤ ਤੂੰ ਕੀ ਕਰਨਾ ਗੁੱਡੀ ਨੂੰ, ਖਿਡਾਉਣਾ ਗੁੱਡੀ ਖੇਡਣ ਵਾਲੀ ਡੋਲ।
ਅੱਛਾ।
5 ਰੁਪਈਆਂ ਦੀ ਗੁਰਭੇਜ ਮੈਂ ਲਿਆਂਦੀ ਅੱਖਾਂ ਚਮਕਣ ਵਾਲੀ, ਲੈਣੀ ਵੀ ਅੱਖਾਂ ਚਮਕਣ ਵਾਲੀ ਆ। 5 ਰੁਪਈਆਂ ਦੀ ਲਿਆਂਦੀ ਤੇ ਪੰਜੀ ਲਿਆ ਕੇ ਆਪਦੇ ਡੈਡੀ ਨੂੰ ਦਿੱਤੀ ਤੇ ਹੋਏ ਤੱਕ ਗੱਲ ਨਹੀਂ ਛੱਡਦਾ। ਮੇਰੀ ਧੀ ਕਹਿੰਦੀ, ਮੈਂ ਗੁੱਡੀ ਲੈਣੀ ਆ।
ਤੂੰ ਦੇ ਦੇ ਮੈਨੂੰ, ਉਹਨੇ ਮਸਾਂ ਹੀ ਦਿੱਤੇ। ਉਹ ਤੈਨੂੰ ਪਤਾ ਖਿਡੌਣਿਆਂ ਨੂੰ ਪੈਸਾ ਨਹੀਂ ਦਿੰਦਾ। ਉਹ ਕਹਿੰਦਾ ਖਿਡੌਣੇ ਵਾਲਿਆਂ ਦਾ ਬਿਜ਼ਨਸ ਜ਼ਿਆਦਾ ਤਾਂ ਜਾਂਦਾ, ਨਿਆਣਾ ਰੋਇਆ, ਖਿਡੌਣਾ ਟੁੱਟਿਆ ਤੇ ਅਗਲੇ ਦੇ ਤਾਂ ਪੈਸੇ ਖਰੇ ਦੇ ਖਰੇ।
ਅਗਲੇ ਦੇ
ਤੇ ਇਹ ਅੱਜ ਪਿਓ ਪੁੱਤ ਚੱਲੇ ਨੇ ਪੱਟੀ ਸ਼ਹਿਰ, ਉਹ ਤੁਹਾਨੂੰ ਦਿਖਾਉਣਗੇ ਜ਼ਰੂਰ ਸਾਡਾ ਲਾਗੇ ਪੱਟੀ ਸ਼ਹਿਰ ਜਿੰਨਾ ਕੁ।
ਹਾਂ, ਅਸੀਂ ਸਕੂਟਰੀ ਦੀ ਬ੍ਰੇਕ ਬਣਾਉਣ ਚੱਲੇ ਆ।
ਤੇ ਨਾਲੇ ਥੋੜਾ ਬਹੁਤਾ ਸਮਾਨ ਲੈਣਾ ਹੈ ਤੇ ਇਹ ਤੁਹਾਨੂੰ ਅੱਜ ਆਪਣਾ ਪੱਟੀ ਸ਼ਹਿਰ ਦਿਖਾਉਣਗੇ ਤਰਨ ਤਾਰਨ ਦਾ।
ਹਾਂ,
ਤਾਂ ਠੀਕ ਹੈ, ਇਹ ਤੁਹਾਨੂੰ ਹੁਣ ਉੱਥੇ ਜਾ ਕੇ ਮਿਲਣਗੇ।
ਸਾਡੀ ਸਕੂਟਰੀ ਦੀ ਬ੍ਰੇਕ ਫੇਲ ਆ ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀ ਅਸੀਂ ਕਿਸ ਤਰ੍ਹਾਂ ਜਾਂਦੇ ਆ ਪੱਟੀ। ਅਗਲੀ ਦੋਵੇਂ ਬ੍ਰੇਕਾਂ ਨੀ ਲੱਗਣ ਦੇ, ਨਾ ਅਗਲੀ ਨਾ ਮਗਰਲੀ, ਬਿਨਾਂ ਬ੍ਰੇਕਾਂ ਤੋਂ। ਪਰੇ ਹੋ ਜਾ, ਪਰੇ ਹੋ ਜਾਂਦੇ, ਛਾਲ ਮਾਰ ਕੇ ਉਤਰ ਜਾਂਗੇ।
ਤੇ ਅੰਸ਼ ਵੀ ਹੋ ਗਿਆ। ਅੰਸ਼ ਪਿੱਛੋਂ ਬੇਟਾ ਪਰਨਾ ਸਹੀ ਕਰ ਲਾ। ਤੇ ਠੀਕ ਹੈ, ਹੁਣ ਰਸਤੇ 'ਚ ਮਿਲਣਗੇ, ਘਰੋਂ ਤੁਰਨ ਲੱਗਿਆ ਜਾਂ ਰਸਤੇ 'ਚ, ਤੇ ਉਹਨਾਂ ਚਿਕਰ ਚਲੋ ਠੀਕ, ਫਿਰ ਮਿਲਦੇ ਨੇ।
ਸੋਚੀ ਇਹਨਾਂ ਨੇ ਲਾਤਾਂ ਮਾਰ ਕੇ। ਅਜੇ ਅੰਸ਼ ਪਹੁੰਚਿਆ ਨਵੀਂ ਸਕੂਟਰੀ ਲੈਣ। ਫੁੱਲ ਨਾ ਲਾ ਦੀ ਅਗਲਾਂ ਦਾ। ਆ ਨਹੀਂ ਵਧੀਆ ਵੈਸਪਾ ਆ, ਵੈਸਪਾ ਗੱਡੀਆਂ ਵਧੀਆ ਆਈਆਂ ਨਵੀਆਂ ਨਵੀਆਂ।
ਮੋਟਰਸਾਈਕਲ ਵੇਖੀ ਜੀ?
ਕਿੱਥੋਂ?
ਹਾਂ, ਸ਼ੋਰੂਮ ਤੋਂ।
ਨਵਾਂ?
ਆਹੋ।
ਨਹੀਂ, ਨਵਾਂ ਨਹੀਂ ਵੇਖਣਾ।
ਵੇਖ ਲਈ ਆਪਣਾ ਕੀ ਆ।
ਨਹੀਂ, ਨਹੀਂ ਵੇਖਣਾ।
ਹਾਂ। ਕੀ ਵੇ?
ਮਾਤਾ ਸਾਡੀ ਲੈ ਕੇ ਬਾਬੇ ਦਾ ਆਸਰਾ ਤੇ ਜੰਗ ਲੜਨ ਗਈ। ਜੰਗ ਪਤਾ ਕਿਹੜੀ ਲੜੀ? ਉਹ ਤੋੜੇ ਕੱਢੇ।
ਸੱਚੀ ਮੈਂ ਰੱਬ ਦਾ ਨਾਂ ਲੈ ਕੇ ਵੜੇ ਜੇ।
ਮੈਂ ਬਿੱਲੋ ਨੂੰ ਵੀ ਦੱਸ ਦਈਏ। ਆਹ ਫੋਨ ਆਉਣ ਡਿਆ।
ਮੇਰੇ ਨਾਲ ਗੱਲ ਕਰਾ ਕੋਈ ਦੀ।
ਦਾਦੀ ਤੇਰੀ ਕਹਿੰਦੀ ਰੱਬ ਦਾ ਨਾਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਤੇ ਮੈਂ ਅੰਦਰ ਸਾਫ਼ ਕਰਨ ਵੜੀ।
ਉਹਨਾਂ ਨੇ ਤੈਨੂੰ ਠੰਡ ਲੱਗਣੀ, ਤੂੰ ਲਾਉਣ ਦੇ ਲਾ।
ਕਿਹਾ ਹੈ ਕਿ ਮਾਤਾ ਨੇ ਕਿਹਾ ਠੰਡੀ ਰਿਹਾ ਕਰ।
ਛਡਾਲਾ ਤੇ ਗਾੜੀ ਕਿਹੜਾ ਤੇਰੇ ਵਾਸਤੇ ਕਿਤੇ ਸੋਨੇ ਦੀ ਲੰਕਾ ਪਈ ਆ। ਛਡਾਲਾ ਗਾੜੀ ਜੇ ਇਹਦਾ ਉਹਨੇ ਕੰਮੇ ਟੱਕਰ ਕੇ ਫੇਰ। ਓਦਾਂ ਅਗਲੀ ਪੀੜ੍ਹੀ 'ਚ ਤੈਨੂੰ ਸ਼ਰਾਬੀ ਨਾ ਟੱਕਰ ਜੇ। ਇਹਨੂੰ ਇਹ ਬੜਾ ਧੋਖਾ। ਨਹੀਂ, ਤੂੰ ਸ਼ਰਾਬ ਵਾਲਿਆਂ ਨਾਲ ਨਫ਼ਰਤ ਬੜੀ ਕੀਤੀ ਆ। ਤੂੰ ਜ਼ਿਆਦਾ ਨਫ਼ਰਤ ਕੀਤੀ ਆ।
ਉਹ ਡੈਡੀ ਸਾਡਾ ਇੱਕ ਨੰਬਰ ਦਾ ਸ਼ਰਾਬੀ ਜੇ, ਉਹ ਮੰਜੇ ਤੇ ਪਿਆ ਜੇ ਇਸ ਟਾਈਮ ਹੀ ਰੱਜਿਆ।
ਇੰਨੀ ਨਫ਼ਰਤ
ਉਹਨੂੰ ਤਾਂ ਅੱਧੇ ਪਰੇ ਮੰਜਾ ਡਾਹ ਕੇ ਦਿੱਤਾ।
ਉਹਨੇ ਆਪਣੇ ਗਾਣੇ ਜਿਹੇ ਰੱਖੇ ਆ ਆਪਣੇ ਪਹਿਲਾਂ ਹੀ ਨੇ।
ਬਿਲਕੁਲ ਵੈਸ਼ਨੋ ਬੰਦਾ, ਹੱਸਣ ਦੇ ਡੈਡੀ ਸਾਡਾ ਸ਼ਰਾਬ ਨਹੀਂ ਪੀਂਦਾ।
ਮਾਤਾ ਸਾਡੀ ਤੇਰੇ ਕੋਲ ਪੈਗ ਲਾ ਲੈਂਦੀ ਆ।
ਨਹੀਂ, 35।
ਇਸ ਤਰ੍ਹਾਂ ਪਰੇ ਕਰਕੇ ਸ਼ਰਾਬੀਆਂ ਨੂੰ ਬਿਠਾਇਆ ਹੁੰਦਾ।
ਰੋਜਾ।
ਜਾਂ ਫਿਰ ਆਸ਼ੀਰਵਾਦ ਆ ਮੇਰਾ ਤੇਰੇ ਨਾਲ। ਜੇ ਸੱਪ ਤੇਰੇ ਲਈ ਆਊਗਾ ਤੇ ਪੂਛ ਤੇ ਡੰਗ ਖਾਊਗਾ ਆਪਦੀ ਤੇ।
ਮਹਾਰਾਜ ਨੂੰ ਟੇਸ਼ਨ ਕੱਢ ਦੋ। ਦਾਦੀ, ਤੂੰ ਥੋੜੀ ਡਿਜੀਟਲ ਹੋ। ਹੁਣ ਬਾਬਿਆਂ ਨੇ ਵੀ ਐਂਡਰਾਇਡ ਟੀਵੀ ਲਵਾਇਆ ਵਾ।
ਹਾਂ।
ਹੁਣ ਨੀ ਤੇਰਾ ਟੇਸ਼ਨ ਘੁੰਮ ਘੁੰਮ ਹੁੰਦਾ।
ਹਾਂਜੀ।
ਹੁਣ 1000 ਰੁਪਈਆ ਨਹੀਂ ਜੇ ਉਹਨਾਂ ਦਾ ਦੇਣਾ।
ਹੁਣ ਸੰਜੋਗ ਦੀ ਗੱਲ ਚੇਤੇ ਆ ਗਈ। ਸੰਜੋਗ ਹੁਣ 50-60 ਸਾਲ ਹੋ ਗਏ ਵਿਆਹੀ ਨੂੰ ਮਾਤਾ ਨੂੰ। 50 ਸਾਲਾਂ ਬਾਅਦ ਵੀ ਸੰਜੋਗ ਹੈਗੇ ਜੇ ਅਜੇ। ਅੰਸ਼, ਤੂੰ ਪ੍ਰੈਕਟਿਸ ਕਰ ਲਾ, ਹੁਣ ਤੇਰੀ ਵਹੁਟੀ ਨਾ ਕਵੇ ਇਹ ਸੰਜੋਗ ਹੈ, ਇਹ ਕਵੇ ਇਹੋ ਜਿਹੇ ਸੰਜੋਗ ਚਾਹੀਦੇ ਸੀ। ਡੈਡੀ ਵਿਚਾਰੇ ਨੂੰ ਜਦੋਂ ਚੱਕੀ ਸਾਫ਼ ਕਰਨੀ ਪਈ, ਮਾਤਾ ਨੂੰ ਸੰਜੋਗ ਚੇਤੇ ਆਏ।
ਅਗਲੀ ਦੇ ਪਿਓ ਦੇ 36 ਕਿੱਲੇ ਸੀ।
ਪਿਓ ਚੰਗਾ ਕਰਦਾ, ਛੇ ਹੀ ਦੇ ਜਾਂਦਾ ਤੇ 30 ਵੱਜ ਜਾਣੇ ਸੀ।
ਤੇ ਕਿੱਲਾ ਲੱਭ ਗਿਆ ਡੇਢ। ਮੱਕੀ ਕਿ ਨਹੀਂ ਮੱਕੀ ਕਿ ਨਹੀਂ ਕੱਢ ਲੈਣੀ ਕੈਮਰੇ?
ਪਿਓ ਚੰਗਾ ਕਰਦਾ, 36 ਸੀ ਤੇ ਛੇ ਦੇ ਜਾਂਦਾ, ਫਿਰ ਵੀ ਚੰਗਾ ਸੀ।
ਛੇ ਐਵੇਂ ਦੇ ਜਾਂਦਾ ਅਗਲਾ।
ਦੱਸ ਦਿੰਦਾ ਧੀ ਨੂੰ।
ਤੇਰਾ ਤੈਨੂੰ ਦੇ ਦੇ ਸਾਡਾ।
ਮੇਰਾ ਮੈਂ ਕਹਿੰਦੀ ਨਹੀਂ ਉਹਨੂੰ ਵਿਚਾਰੇ ਨੂੰ।
ਭਾਵੇਂ ਦੇ ਨਹੀਂ ਕਹਿ ਦਿੰਦੀ।
ਨਾ, ਫਿਰ ਵੀ ਨਹੀਂ ਦੇਣੇ।
ਤੇ ਲੱਗਾ ਈ ਤੈਨੂੰ।
ਉਹਦੇ ਪੋਤਰਿਆਂ ਨੂੰ ਨੀ ਦੇਣ ਡਿਆ।
ਤੂੰ ਦੇ ਦੇਂਗਾ?
ਆ ਇਸ ਤਰ੍ਹਾਂ ਕੌਣ ਦਿੰਦਾ ਈ?
ਕੀ?
ਅੱਧਾ।
ਕਿਹਨੂੰ?
ਆਪਦੀ ਭੂਆ ਨੂੰ।
ਕਿਉਂ, ਭੂਆ ਭੂਆ ਹੀ ਲੱਗਦੀ।
ਹਾਂ। ਤੇ ਫਿਰ ਉਹ ਵੀ ਇਹ ਵੀ ਭੂਆ ਹੀ ਆ ਕੇ।
ਭੂਆ ਲੋਹੜੀਆਂ ਰੱਖਣ ਵਾਲੀ ਰੱਖੀ ਆ।
ਭੂਆ ਕਿਲੋ ਮੂੰਗਫਲੀ ਦਾ ਪੈਕਟ, ਚਾਰ ਪੈਕਟ ਗਿਜਕਾਂ ਦੇ 10 10 ਵਾਲੇ। ਭੂਆ।
ਤੇ ਰੱਖੜੀਆਂ ਤੇ ਭੂਆ ਨੂੰ ਸੂਟ, ਹੋਰ ਵਿਚਾਰੀਆਂ ਭੂਆ ਕੀ ਮੰਗਦੀਆਂ। ਦਾਦੇ ਨੇ ਦਵਾਈ ਤੇ ਵਾਧੂ ਰੱਖੀ ਹੈ।
ਡੈਡੀ, ਐਕਸਪਾਇਰੀ ਹੋ ਜਾਣੀ ਫਿਰ, ਛੇਤੀ ਪੀਣ।
ਉਦੋਂ ਦਾਦੇ ਨੇ ਦੀਵਾਲੀ ਵਾਲਾ ਦਿਨ ਬੜਾ ਹਸਾਇਆ। ਦਾਦਾ ਕਹਿੰਦਾ ਮੈਂ ਮੱਥਾ ਟੇਕ ਆਵਾਂ। ਦਾਦੀ ਕਹਿੰਦੀ ਹਰਗੋਬਿੰਦ ਸਾਹਿਬ ਗੁਰਦੁਆਰੇ ਟੇਕ। ਡੈਡੀ ਕਹਿੰਦਾ ਮੈਂ ਅੱਗੋਂ ਬੋਲ ਵੀ, ਡੈਡੀ ਨੂੰ ਪਤਾ ਨੀ ਕੀ ਕਿਹਾ, ਮੈਂ ਕਿਹਾ ਤੁਸੀਂ ਜਾਣਦੇ ਹੋ ਜਿਹੜੇ ਗੁਰਦੁਆਰੇ ਜਾਂਦਾ।
ਨਹੀਂ ਤਾਂ ਨਹੀਂ ਕਹਿਣਾ ਮੇਰੇ ਤੋਂ ਤੁਰਿਆ ਜਾਂਦਾ ਇੰਨੀ ਦੂਰ ਤੱਕ।
ਆਹੋ। ਤੇ ਮੈਂ ਕਿਹਾ ਕੋਈ ਨੀ, ਡੈਡੀ ਨੂੰ ਜਾਣ ਦੋ ਜਿਹੜੇ ਗੁਰਦੁਆਰੇ ਜਾਂਦਾ ਹੈ। ਡੈਡੀ ਕਹਿੰਦਾ ਤੁਸੀਂ ਕਿੱਥੇ ਸਮਝੀ ਫਿਰਦੀਆਂ ਜੇ, ਮੈਂ ਤੇ ਫਲੈਸ਼ ਨੂੰ ਟੇਕਣ ਜਾਣਾ ਸੀ ਮੱਥਾ। ਚਾਹ ਬਣਾਉਣੀ ਰੱਜੀ ਮੈਂ ਆ ਦੇ ਅਮਰੂਦ ਆ ਦਾਦੇ ਨੂੰ ਜਾ ਦੇ ਪੁੱਤ।
ਅੱਗ ਨਾ ਲਾਇਓ, 5 ਰੁਪਏ ਦੀ ਇੱਕ ਜੇ। ਗੱਲ ਕਰੋ, ਵੇਚ ਆਈਏ।